ਆਪੈ ਦਾਨਵ ਮੂੜ ਮਤ ਭੰਗੀ, ਪਰਾ ਸ਼ਕਤੀ ਆਦਿ ਸ਼ਿਵਾਹਾ ਤੂੰ ਹੈ। ਆਪੈ ਪਵਨ ਧਰਾ ਤਰਣੰਗਾ, ਹਰਿ ਸ਼ਾਂਤਮ ਲੋ ਪੁਰਾਹਾ ਤੂੰ ਹੈ। ਸਰਬ ਕਲ ਧਾਰੀ ਸਰਬ ਕਲ ਭੇਦੀ, ਸਰਬੱਗ ਬ੍ਰਹਮ ਨਿਰੰਜਨ ਮਾਹਾ ਤੂੰ ਹੈ। ਆਪੈ ਪ੍ਰਿਥਮਨ ਮ੍ਰਿਤਿਉ ਲੋਕਾ, ਤਰੈ ਭਿੰਨ ਭਿੰਨ ਸ਼ਰੀਰਾਹਾ ਤੂੰ ਹੈ। ਆਪੈ ਰਿਜ਼ਕ ਰੋਜ਼ ਕਰਸਾਣੀ, ਭੋਜਨ ਭੇਟਨ ਦੀਨਾਹਾ ਤੂੰ ਹੈ। ਆਪੈ ਆਲਮ ਕਾਲਮ ਕਾਰੀ, ਹਰਿ ਆਪੈ ਗਿਆਨ ਤੇਜਾਹਾ ਤੂੰ ਹੈ। ਆਪੈ ਬਾਰਕ ਮਮਤ ਪਰੋਸੀ, ਮਾਤ ਪੀਤਨ ਗੂੜ ਨੰਦਾਹਾ ਤੂੰ ਹੈ। ਆਪੈ ਸਤਜੁਗ ਸਤ ਪਰਿਆਸੀ, ਹਰਿ ਤਪੋ ਤੇਜ ਸਰਬਾਹਾ ਤੂੰ ਹੈ। ਆਪੈ ਤ੍ਰੇਤੈ ਪੂਜਨ ਅਰਚੀ, ਹਰਿ ਰਾਮ ਨਾਮ ਗਵਨਾਹਾ ਤੂੰ ਹੈ। ਆਪੈ ਓੰਕਾਰ ਉਮਾ ਰੰਗੀ, ਹਰਿ ਤ੍ਰੈ ਗੁਣ ਧਾਰ ਏਕਾਹਾ ਤੂੰ ਹੈ। ਰਾਜ ਜਨਮ ਯਮ ਜਨਮ ਕਾਰਣਾ, ਨਰ ਪਸ਼ੂ ਕੀਟ ਪਤੰਗਾਹਾ ਤੂੰ ਹੈ। ਆਪੈ ਦੁਆਪਰ ਯੱਗ ਹਵਨਾਤੀ, ਤਰਾ ਸਾਧੂ ਮੁਕਤ ਕਰਾਹਾ ਤੂੰ ਹੈ। ਆਪੈ ਕਲਯੁਗ ਕਾਲਖ ਬੁੱਧੀ, ਜਨ ਹਰੀ ਨਾਮ ਮੁਖ ਲਾਹਾ ਤੂੰ ਹੈ। ਆਪੈ ਨਰਸਿੰਘ ਹਰੀ ਨਰਾਇਣ, ਹਰਨਾਕਸ਼ ਭਸਮ ਦੁਸ਼ਟਾਹਾ ਤੂੰ ਹੈ। ਆਪੈ ਰਮਣ ਕਾਰ ਰਮਣਾਮੀ, ਰੂਪ ਓੰਕਾਰ ਧਰਨਾਹਾ ਤੂੰ ਹੈ। ਆਪੈ ਰਾਮ ਰਮਣ ਮਰਿਆਦਾ, ਦੁਸ਼ਟ ਰਾਵਣ ਹੰਕਾਰ ਮਿਟਾਹਾ ਤੂੰ ਆਪੈ ਛੈਹੰ ਆਪੈ ਪੈਹੰ, ਛਇਓ ਪੀਤ ਪਰਮ ਪਦ ਪਾਹਾ ਤੂੰ ਹੈ। ਆਪੈ ਭਿਲਣੀ ਦੀਦ ਰਘੁਨਾਥਾ, ਹਰਿ ਭਿਲਣ ਪੀਤ ਸਭ ਰਾਹਾ ਤੂੰ ਹੈ। ਨਿਰ ਨਿਰੇ ਆਇਣ ਅਮਰੰਗੀ, ਨਾਰਾਇਣ ਮੂਲ ਬਿਜਾਹਾ ਤੂੰ ਹੈ। ਆਪੈ ਪਰਬਤ ਧਾਰ ਬਜਰੰਗੀ, ਦੇ ਪੀਤਨ ਰਾਮ ਦਿਖਾਹਾ ਤੂੰ ਹੈ। ਆਪੈ ਕ੍ਰਿਸ਼ਨ ਨਿਰੰਜਨ ਰੂਪਾ, ਹਰਿ ਹਸਤ ਧਾਰ ਗੋਵਰਧਨਾਹਾ ਤੂੰ ਹੈ। ਆਪੈ ਸਾਰੰ ਗੀਤਾ ਵਿਆਕੀ, ਹਰਿ ਵਿਸ਼ਵ ਰੂਪ ਗੋਵਿੰਦਾਹਾ ਤੂੰ ਹੈ। ਆਪੈ ਸਰਬ ਗੁਰੂ ਗੁਰਤਾਈ, ਜਨ ਬ੍ਰਹਮ ਗਿਆਨ ਪਰਦਾਹਾ ਤੂੰ ਹੈ। ਆਪੈ ਸਤ ਚਿਤ ਮਈ ਨੰਦਾ, ਬ੍ਰਹਮ ਚਿਦਾਨੰਦ ਸਦ ਵਾਹਾ ਤੂੰ ਹੈ। ਆਪੈ ਚੰਦਰ ਮੌਲ ਚੰਦਰਾਮੀ, ਹਰਿ ਤਮੋ ਗੁਣੀ ਪਰਲਾਹਾ ਤੂੰ ਹੈ। ਆਪੈ ਮਾਇਆ ਆਪੈ ਕਾਇਆ, ਹਰਿ ਅਕਸ਼ੈ ਮੋਹ ਜਗਤਾਹਾ ਤੂੰ ਹੈ।